ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੇ ਲੱਗਿਆਂ ਕੱਢ ਰਤਨ ਦੇਵੈ ਪਰਗਾਸ। ਸਤਿਗੁਰ ਸੇਵੇ ਲੱਗਿਆਂ ਕੱਢ ਰਤਨ ਦੇਵੈ ਪਰਗਾਸ। ਧੰਨ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹਿਲਾ ਪਹਿਲਾ ਸ਼ਲੋਕ। ਪਤਿਤ ਪੁਨੀਤ ਅਸੰਖ ਹੋਹਿ ਹਰਿ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਪਤਿਤ ਪੁਨੀਤ ਅਸੰਖ ਹੋਹਿ ਹਰਿ ਚਰਨੀ ਮਨ ਲਾਗ। 68 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਪਰਮ ਸਨਮਾਨਯੋਗ ਗੁਰੂ ਗਰੀਬ ਨਿਵਾਜ ਬਖਸ਼ੰਦ ਪਿਤਾ ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਥ ਸ਼ਬਦ ਗੁਰੂ ਸਤਿਗੁਰੂ ਸਰਬ ਸਾਂਝੀ ਮਨੁੱਖਤਾ ਦੇ ਸਰਬ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਸਤ ਸੰਗੀ ਜਨੋ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਕੇ ਹਜ਼ੂਰ ਜੁੜ ਬੈਠਣ ਦਾ ਸਮਾਂ ਪ੍ਰਾਪਤ ਹੋਇਆ। ਰਹਿਰਾਸ ਪਾਵਨ ਬਾਣੀ ਦੇ ਪਾਠ ਤੋਂ ਬਾਅਦ ਰੱਬੀ ਬਾਣੀ ਦੇ ਸ਼ਬਦਾਂ ਦਾ ਕੀਰਤਨ ਗੁਰੂ ਸਾਰਿਆਂ ਨੇ ਕੀਤਾ ਹੈ। ਇਕਾਗਰਤਾ ਬਖਸ਼ੋ। Gurbani vichar ਦੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਪ੍ਰਵਾਨ ਕਰੋ। ਪਿਆਰ ਸਹਿਤ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। larivaar gurbani vichar ਦੇ ਤਹਿਤ ਪਾਵਨ ਸ਼ਲੋਕ ਦਾ ਪਾਠ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਹੈ। ਇਸ ਸ਼ਲੋਕ ਦੇ ਅੰਦਰ ਸਤਿਗੁਰੂ ਨੇ ਕੁਝ ਕੁ ਬਾਤਾਂ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਜਿਹੜੇ ਵੀ ਪਰਮਾਤਮਾ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ, ਜਿਨ੍ਹਾਂ ਨੇ ਵੀ ਆਪਣੇ ਜੀਵਨ ਦੇ ਵਿੱਚ ਰੱਬੀ ਨਾਮ ਨੂੰ ਦ੍ਰਿੜ ਕੀਤਾ ਹੈ, ਉਹ ਪਤਿਤ ਤੋਂ ਪੁਨੀਤ ਹੋ ਗਏ। ਪਤਿਤ ਸ਼ਬਦ ਦਾ ਅਰਥ ਹੈ ਪਾਪੀ ਬੰਦੇ, ਜਿਨ੍ਹਾਂ ਦੇ ਜੀਵਨ ਦੇ ਵਿੱਚ ਕੋਈ ਪਵਿੱਤਰਤਾ ਨਹੀਂ, ਜਿਨ੍ਹਾਂ ਦੇ ਮਨ ਦੇ ਵਿੱਚ ਮੈਲ ਹੀ ਮੈਲ ਹੈ, ਵਿਕਾਰਾਂ ਦੀ ਮੈਲ। ਹੁਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਪਤਿਤ ਪੁਨੀਤ ਅਸੰਖ ਹੋਏ, ਇੱਕ ਦੋ ਨਹੀਂ, ਅਸੰਖਾਂ ਹੀ। ਅਸੰਖ ਸ਼ਬਦ ਕਦੋਂ ਵਰਤਿਆ ਜਾਂਦਾ ਹੈ? ਜਦੋਂ ਗਿਣਤੀ ਨਾ ਦੱਸੀ ਜਾ ਸਕੇ ਤੇ ਕਹਿ ਦਿੱਤਾ ਜਾਂਦਾ ਅਸੰਖ, ਭਾਵ ਕਿ ਗਿਣਤੀ ਹੈ ਹੀ ਕੋਈ ਨਹੀਂ, ਕਿੰਨੇ ਕੁ ਮਾਲਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਉਹਦੇ ਨਾਮ ਨੂੰ ਦ੍ਰਿੜ ਕਰਕੇ ਪਵਿੱਤਰ ਜੀਵਨ ਵਾਲੇ ਹੋ ਗਏ। ਪਤਿਤ ਪੁਨੀਤ ਅਸੰਖ ਹੋਹਿ ਹਰ ਚਰਨੀ ਮਨ ਲਾਗ, ਜਿਨ੍ਹਾਂ ਦਾ ਮਨ ਪਰਮਾਤਮਾ ਵਾਹਿਗੁਰੂ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਪਤੀਜ ਗਿਆ। ਭਾਵ ਕਿ ਜਿਹੜੇ ਮਨ ਕਰਕੇ, ਸੁਰਤ ਕਰਕੇ ਰੱਬੀ ਗੁਣਾਂ ਦੇ ਨਾਲ, ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਆ। ਹੁਣ ਸਤਿਗੁਰੂ ਨੇ ਇੱਥੇ ਜ਼ਿਕਰ ਜ਼ਰੂਰ ਕੀਤਾ ਹੈ ਕਿ ਕਿੰਨੇ ਕੁ ਪਤਿਤ ਪਰਮਾਤਮਾ ਦੇ ਨਾਮ ਦੇ ਨਾਲ, ਉਹਦੀ ਯਾਦ ਦੇ ਨਾਲ ਜੁੜ ਕੇ ਤਰ ਗਏ, ਉਹਨਾਂ ਬਾਬਤ ਦੱਸਿਆ ਨਹੀਂ ਜਾ ਸਕਦਾ, ਗਿਣਤੀ ਨਹੀਂ ਕੀਤੀ ਜਾ ਸਕਦੀ। ਪਰ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਦੇ ਅੰਦਰ ਜ਼ਿਕਰ ਵੀ ਹੋਇਆ ਬਹੁਤਿਆਂ ਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਰ-ਬਾਰ ਦੋ ਸ਼ਖਸੀਅਤਾਂ ਦਾ ਜ਼ਿਕਰ ਕੀਤਾ ਹੈ, ਇੱਕ ਗਨਕਾ ਦਾ ਤੇ ਇੱਕ ਅਜਾਮਲ ਦਾ। ਆਪਾਂ ਉਹ ਸ਼ਬਦ ਪੜ੍ਹਦੇ ਹਾਂ, ਮਾਰੂ ਰਾਗ ਦੇ ਸ਼ਬਦ ਹੈ ਜਿਹਦੇ ਵਿੱਚ ਸਤਿਗੁਰੂ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ। ਪਰਮਾਤਮਾ ਦਾ ਨਾਮ ਹਮੇਸ਼ਾ ਸੁੱਖ ਦੇਣ ਵਾਲਾ ਹੈ। ਜੇਕਰ ਕਿਸੇ ਨੂੰ ਕੋਈ ਸ਼ੱਕ ਹੈ ਤੇ ਗੁਰੂ ਸਾਹਿਬ ਕਹਿੰਦੇ ਆ, ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਕਰਕੇ ਦੇਖੇ।
ਰੱਬ ਦੀ ਯਾਦ ਦੇ ਨਾਲ ਜੁੜੇ, ਬਾਰ-ਬਾਰ ਮਨ ਨੂੰ ਪ੍ਰੇਰ ਕੇ ਪਰਮਾਤਮਾ ਵਾਹਿਗੁਰੂ ਦੇ ਸਿਮਰਨ ਵਾਲੇ ਪਾਸੇ ਜੋੜਨ ਦਾ ਯਤਨ ਕਰੇ। ਸਤਿਗੁਰੂ ਦੀ ਪਾਵਨ ਬਾਣੀ ਦਾ ਇਹ ਦਾਅਵਾ ਹੈ ਕਿ ਉਹਦੇ ਜੀਵਨ ਦੇ ਵਿੱਚੋਂ ਸਾਰੀਆਂ ਚਿੰਤਾਵਾਂ, ਸਾਰੇ ਦੁੱਖ ਚਲੇ ਜਾਣਗੇ, ਕਿਉਂਕਿ ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਸੁੱਖ ਮਿਲਦਾ ਹੈ। ਇਹ ਬਿਲਕੁਲ ਗੱਲ ਹਕੀਕਤ ਹੈ। ਸਤਿਗੁਰੂ ਕਹਿੰਦੇ, ਹਰ ਕੋ ਨਾਮ ਸਦਾ ਸੁਖਦਾਈ। ਫਿਰ ਅੱਗੇ ਜ਼ਿਕਰ ਕੀਤਾ ਹੈ, ਜਾ ਕੋ ਸਿਮਰ ਅਜਾਮਲ ਉਧਰਿਓ ਗਨਕਾ ਹੂੰ ਗਤ ਪਾਈ। ਜਿਸ ਨਾਮ ਨੂੰ ਸਿਮਰ ਕੇ, ਜਿਸ ਨਾਮ ਦੇ ਵਿੱਚ ਸੁਰਤ ਜੋੜ ਕੇ, ਕਹਿੰਦੇ ਅਜਾਮਲ ਵਰਗੇ ਪਾਪੀਆਂ ਦਾ ਵੀ ਉਧਾਰ ਹੋ ਗਿਆ। ਚਲੋ ਵਿਚਾਰ ਕਰਦਿਆਂ ਹੋਇਆਂ ਸਾਨੂੰ ਇਹ ਸ਼ਬਦ ਵਰਤਣੇ ਪੈਂਦੇ ਆ, ਪਰ ਉਹ ਪਾਪੀ ਨਹੀਂ ਰਹੇ, ਉਹ ਵੀ ਪਵਿੱਤਰ ਹੋ ਗਏ, ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਸਿਮਰਨ ਕੀਤਾ। ਸਿੱਖਾਂ ਦੀ ਭਗਤ ਮਾਲਾ ਦੇ ਵਿੱਚ ਅਜਾਮਲ ਦਾ ਜ਼ਿਕਰ ਕੀਤਾ ਗਿਆ। ਕੌਣ ਸੀ? ਕਹਿੰਦੇ ਇੱਕ ਬੜੇ ਵੱਡੇ ਰਿਸ਼ੀ ਦਾ ਪੁੱਤਰ ਸੀ ਤੇ ਬਚਪਨ ਦੇ ਵਿੱਚ ਉਸ ਰਿਸ਼ੀ ਨੇ ਆਪਣੇ ਇਸ ਅਜਾਮਲ ਪੁੱਤ ਨੂੰ ਬੜੀ ਚੰਗੀ ਸਿੱਖਿਆ ਦਿੱਤੀ ਤੇ ਜ਼ਿੰਦਗੀ ਦਾ ਲੰਮਾ ਸਮਾਂ ਆਪਣੇ ਪਿਤਾ ਦੀ ਪ੍ਰੇਰਣਾ ਸਦਕਾ ਜੀਵਨ ਦੇ ਵਿੱਚ ਚੰਗੇ ਪਾਸੇ ਤੁਰਿਆ ਰਿਹਾ, ਧਰਮ ਨੂੰ ਰੱਜ ਕੇ ਕਮਾਇਆ। ਪਰ ਕਹਿੰਦੇ ਸੰਸਾਰ ਤਿਲਕਣਬਾਜ਼ੀ ਹੈ, ਕੋਈ ਪਤਾ ਨਹੀਂ ਕਦੋਂ ਮਨੁੱਖ ਤਿਲਕ ਜਾਵੇ। ਅਸੀਂ ਆਪਣੇ ਆਪ ਦੇ ਵਿੱਚ ਦਾਅਵਾ ਕਰਕੇ ਨਹੀਂ ਕਹਿ ਸਕਦੇ ਕਿ ਅਸੀਂ ਸਾਰੀ ਜ਼ਿੰਦਗੀ ਧਾਰਮਿਕ ਰਹਿ ਕੇ ਬਤੀਤ ਕਰ ਸਕਦੇ ਹਾਂ। ਹਾਂ, ਗੁਰੂ ਸਾਹਿਬ ਇੰਨਾ ਜ਼ਰੂਰ ਕਹਿੰਦੇ ਆ, ਬਸ ਮਾਲਕ ਦੇ ਦਰ ਦੇ ਉੱਪਰ ਅਰਦਾਸ ਕਰਿਆ ਕਰੋ ਕਿ ਮਾਲਕ ਆਪ ਹੀ ਇਸ ਤਿਲਕਣਬਾਜ਼ੀ ਦੇ ਵਿੱਚੋਂ ਬਚਾ ਲਵੇ। ਨਹੀਂ ਤਾਂ ਬੜੇ ਵੱਡੇ ਵੱਡੇ ਪੰਡਤ, ਬੜੇ ਵੱਡੇ ਵੱਡੇ ਗਿਆਨੀ ਕਹਿੰਦੇ ਕਹਾਉਂਦੇ, ਜਿਨ੍ਹਾਂ ਦੀ ਲੋਕ ਪੂਜਾ ਕਰਦੇ ਸੀ, ਉਹ ਕਦੋਂ ਇਸ ਦਲਦਲ ਦੇ ਵਿੱਚ ਡਿੱਗ ਗਏ ਪਤਾ ਹੀ ਨਹੀਂ ਲੱਗਿਆ, ਜੀਵਨ ਬਰਬਾਦ ਹੋ ਗਿਆ। ਮਨ ਦੇ ਵਿੱਚ ਕਦੋਂ ਮੈਲ ਆ ਜਾਵੇ, ਕਦੋਂ ਕਿਸੇ ਬੁਰੀ ਸੰਗਤ ਦਾ ਪ੍ਰਭਾਵ ਪੈ ਜਾਵੇ, ਪਤਾ ਹੀ ਨਹੀਂ ਲੱਗਦਾ।
ਸੋ ਇਹ ਜਿਹੜੀ ਦਾਸਤਾਨ ਹੈ ਅਜਾਮਲ ਦੀ, ਬੜੀ ਇੱਕ ਵੱਖਰੇ ਕਿਸਮ ਦੀ ਬਿਆਨ ਕੀਤੀ ਗਈ ਹੈ। ਕਹਿੰਦੇ ਜ਼ਿੰਦਗੀ ਦੇ ਪਹਿਲੇ ਜਿਹੜੇ ਸਾਲ ਨੇ ਉਹ ਬੜੇ ਸੋਹਣੇ ਬਤੀਤ ਹੋਏ, ਕਿਉਂਕਿ ਪਿਤਾ ਰਿਸ਼ੀ ਸੀ, ਧਾਰਮਿਕ ਪ੍ਰਵਿਰਤੀ ਵਾਲਾ ਸੀ, ਉਹਨੇ ਇਸ ਨੂੰ ਵੀ ਚੰਗੀ ਗੁੜਤੀ, ਚੰਗੇ ਸੰਸਕਾਰ ਦਿੱਤੇ। ਮੈਂ ਇੱਕ ਬੇਨਤੀ ਹੋਰ ਇੱਥੇ ਕਰਨੀ ਚਾਹੁੰਦਾ, ਜੀਵਨ ਦੇ ਅੰਦਰ ਮਾਪਿਆਂ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ, ਆਪ ਵੀ ਸੋਹਣਾ ਜੀਵਨ ਬਤੀਤ ਕਰਨ ਤੇ ਆਪਣੇ ਬੱਚਿਆਂ ਨੂੰ ਵੀ ਚੰਗੇ ਸੰਸਕਾਰ ਦੇਣ। ਪਰ ਕਈ ਵਾਰ ਇੱਦਾਂ ਹੁੰਦਾ, ਮਾਪੇ ਬੜੇ ਸੰਸਕਾਰੀ ਹੁੰਦੇ, ਪਰ ਔਲਾਦ ਗਲਤ ਪਾਸੇ ਤੁਰ ਪੈਂਦੀ ਹੈ। ਕਿਉਂਕਿ ਸਾਰਾ ਕੁਝ ਜਦੋਂ ਠੀਕ ਹੈ, ਜਿੰਨੀ ਕੁ ਦੇਰ ਤੱਕ ਮਾਪਿਆਂ ਦਾ ਪ੍ਰਭਾਵ ਸੀ ਉਹਨਾਂ ਨੇ ਬਚਾ ਕੇ ਰੱਖਿਆ। ਇੱਕ ਸਮਾਂ ਆਉਂਦਾ ਏ ਬੱਚਿਆਂ ਦੇ ਉੱਪਰੋਂ ਮਾਪਿਆਂ ਦਾ ਪ੍ਰਭਾਵ ਵੀ ਘਟਣਾ ਸ਼ੁਰੂ ਹੋ ਜਾਂਦਾ ਏ। ਤੇ ਜਦੋਂ ਬੱਚੇ ਬਾਹਰਲੀ ਸੰਗਤ ਦੇ ਵਿੱਚ ਵਿਚਰਦੇ ਆ, ਬੁਰਿਆਂ ਦੀ ਸੰਗਤ ਕਰਦੇ ਆ, ਮਾੜੀਆਂ ਆਦਤਾਂ ਦਾ ਪ੍ਰਭਾਵ ਪੈ ਜਾਂਦਾ ਏ ਤੇ ਕਈ ਵਾਰ ਮਾਪਿਆਂ ਵੱਲੋਂ ਦਿੱਤੇ ਹੋਏ ਸੰਸਕਾਰ ਵੀ ਫਿੱਕੇ ਪੈ ਜਾਂਦੇ। ਇਤਿਹਾਸ ਦੇ ਵਿੱਚ ਇਹ ਗੱਲਾਂ ਕੋਟ ਨੇ, ਪਹਿਲਾਂ ਵੀ ਮੈਂ ਸਾਂਝੀਆਂ ਕੀਤੀਆਂ ਨੇ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਵਰਗੇ ਸੰਸਕਾਰੀ ਕੌਣ ਹੋਣਗੇ, ਰੱਬ ਦੇ ਨਾਲ ਜੁੜੇ ਹੋਏ। ਧੰਨ ਗੁਰੂ ਅਰਜਨ ਸਾਹਿਬ ਜੀ ਉਹਨਾਂ ਦੇ ਪੁੱਤ ਨੇ ਤੇ ਬਾਬਾ ਪ੍ਰਿਥੀ ਚੰਦ ਵੀ ਉਹਨਾਂ ਦੇ ਪੁੱਤ ਨੇ। ਕਿੰਨਾ ਫਰਕ ਹੈ ਕਿਰਦਾਰ ਦੇ ਵਿੱਚ, ਸੁਭਾਅ ਦੇ ਵਿੱਚ ਕਿੰਨਾ ਅੰਤਰ ਹੈ ਪਿਆਰਿਓ। ਬਿਲਕੁਲ ਇਸੇ ਤਰੀਕੇ ਦੇ ਨਾਲ ਕਹਿੰਦੇ ਜਦੋਂ ਇਹ ਸਿਆਣਾ ਹੋਇਆ ਤੇ ਖਿਆਲ ਕਰਿਓ, ਹਾਲਾਂਕਿ ਇਹ ਵਿਆਹਿਆ ਸੀ, ਪਰ ਇਸ ਦੇ ਬਾਵਜੂਦ ਵੇਸ਼ਵਾ ਦਾ ਪ੍ਰਭਾਵ ਇਹਦੇ ਉੱਪਰ ਪੈ ਗਿਆ। ਵੇਸ਼ਵਾ ਦੇ ਕੋਠੇ ਤੇ ਜਾਣਾ ਸ਼ੁਰੂ ਕਰ ਦਿੱਤਾ, ਉੱਥੇ ਹੀ ਫਿਰ ਰਹਿਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੇ ਇਸੇ ਅਜਾਮਲ ਦੇ ਉਸ ਵੇਸਵਾ ਦੀ ਕੁੱਖੋਂ 10 ਪੁੱਤਾਂ ਨੇ ਜਨਮ ਲਿਆ। ਹੁਣ ਖਿਆਲ ਕਰਿਓ, ਜਿਹੜੀ ਪਿਤਾ ਦੀ ਸੰਗਤ ਸੀ, ਪੁਰਾਣਾ ਜਿਹੜਾ ਧਰਮ ਕਮਾਇਆ ਹੋਇਆ ਸੀ ਬਚਪਨ ਤੋਂ ਲੈ ਕੇ ਜਵਾਨੀ ਤੱਕ, ਬੀਜ ਤਾਂ ਅੰਦਰ ਪਿਆ ਸੀ ਨਾ। ਬਾਰ-ਬਾਰ ਅੰਦਰੋਂ ਚੋਭਾਂ ਵੱਜਦੀਆਂ ਨੇ ਕਿ ਤੂੰ ਇਦਾਂ ਦਾ ਨਹੀਂ ਸੀ, ਪਰ ਕਿਸ ਰਾਹ ਦੇ ਉੱਪਰ ਤੁਰ ਪਿਆ। ਆ ਪਾਪਾਂ ਵਾਲਾ ਰਸਤਾ ਤੇਰਾ ਨਹੀਂ ਸੀ, ਤੇਰਾ ਰਾਹ ਧਰਮੀਆਂ ਵਾਲਾ ਸੀ।
ਤੇ ਕਹਿੰਦੇ ਮਨ ਬੜਾ ਉਦਾਸ ਹੋਇਆ। ਕਿਸੇ ਮਹਾਂਪੁਰਖ ਦੇ ਨਾਲ ਸਲਾਹ ਮਸ਼ਵਰਾ ਕੀਤਾ। ਉਹਨੇ ਆਖਿਆ, ਉਹਨਾਂ ਦਿਨਾਂ ਦੇ ਵਿੱਚ ਇਹਦੇ ਘਰ 11ਵੇਂ ਪੁੱਤ ਦਾ ਜਨਮ ਹੋਣ ਵਾਲਾ ਸੀ, ਉਸੇ ਵੇਸ਼ਵਾ ਦੀ ਕੁੱਖ ਤੋਂ, ਜੋ ਕਹਾਣੀ ਲਿਖੀ ਹੋਈ ਹੈ, ਮੈਂ ਉਸ ਮੁਤਾਬਕ ਆਪ ਸੰਗਤਾਂ ਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ। ਮਹਾਂਪੁਰਸ਼ ਨੇ ਆਖਿਆ, ਪੁੱਤ ਦਾ ਜਨਮ ਹੋਏਗਾ, ਉਹਦਾ ਨਾਮ ਨਾਰਾਇਣ ਰੱਖ ਲਈ। ਸੁਰਤੀ ਜੋੜਨੀ ਹੈ ਨਾ, ਜਿਹੜੇ ਜੁੜੇ ਹੋਏ ਆ ਉਹ ਐਸੀਆਂ ਤਰਕੀਬਾਂ ਦੇ ਦਿੰਦੇ ਆ ਜਿਨ੍ਹਾਂ ਤਰੀਕਿਆਂ ਨੂੰ ਵਰਤ ਕੇ ਟੁੱਟੇ ਹੋਏ ਵੀ ਆਪਣੀ ਸੁਰਤ ਨੂੰ, ਆਪਣੇ ਮਨ ਨੂੰ ਪਰਮਾਤਮਾ ਦੇ ਨਾਲ ਜੋੜ ਦਿੰਦੇ। ਗੁਰਬਾਣੀ ਦੇ ਵਿੱਚ ਸਾਨੂੰ ਕੀ ਦੱਸਿਆ ਗਿਆ? ਜੁਗਤੀ ਤਾਂ ਦੱਸੀ ਗਈ ਹੈ ਨਾ ਕਿ ਤੁਸੀਂ ਰੱਬ ਤੋਂ ਟੁੱਟੇ ਹੋ, ਰੱਬ ਤੋਂ ਟੁੱਟਣ ਕਾਰਨ ਜੀਵਨ ਅਪਵਿੱਤਰ ਹੈ, ਮਨ ਅਪਵਿੱਤਰ ਹੈ, ਤੇ ਮਨ ਦੀ ਪਵਿੱਤਰਤਾ ਆ ਪਰਮਾਤਮਾ ਦਾ ਨਾਮ ਜਪੋਗੇ, ਰੱਬ ਦੀ ਬੰਦਗੀ ਕਰੋਗੇ, ਮਨ ਕਰਕੇ ਤੁਸੀਂ ਪਵਿੱਤਰ ਹੋ ਜਾਓਗੇ। ਸਤਿਗੁਰੂ ਗੁਰਬਾਣੀ ਦੇ ਵਿੱਚ ਬਾਰ-ਬਾਰ ਇਹ ਜੁਗਤ ਸਾਨੂੰ ਦੱਸਦੇ ਆ, ਤਰੀਕਾ ਸਾਨੂੰ ਦੱਸਦੇ ਆ। ਚਲੋ ਉਸ ਮਹਾਂਪੁਰਸ਼ ਨੇ ਜੁਗਤ ਦੱਸ ਦਿੱਤੀ, ਤਰੀਕਾ ਦੱਸ ਦਿੱਤਾ। ਜਨਮ ਹੋਇਆ ਪੁੱਤਰ ਦਾ, ਨਾਮ ਰੱਖ ਲਿਆ ਨਾਰਾਇਣ। ਪਿਆਰਿਓ, ਜ਼ਿੰਦਗੀ ਦੇ ਅੰਦਰ ਸੁਧਰਨ ਦਾ ਮੌਕਾ ਮਿਲਦਾ ਹੈ। ਉਹ ਗੱਲ ਵੱਖਰੀ ਹੈ, ਕੋਈ ਬਾਰ-ਬਾਰ ਮੇਰੇ ਵਰਗਾ ਸਮਝਾਉਣ ਦੇ ਬਾਵਜੂਦ ਵੀ ਸੁਧਰਨਾ ਨਾ ਚਾਹਵੇ ਤੇ ਉਸ ਦਾ ਕੁਝ ਕੀਤਾ ਨਹੀਂ ਜਾ ਸਕਦਾ। ਹਰ ਮਨੁੱਖ ਨੂੰ ਮੌਕੇ ਮਿਲਦੇ ਆ, ਤੇ ਮੇਰੇ ਵਰਗੇ, ਸਾਡੇ ਵਰਗੇ ਮਨਮੁਖ ਬਿਰਤੀ ਵਾਲੇ ਬੰਦੇ ਬਾਰ-ਬਾਰ ਉਹਨਾਂ ਮੌਕਿਆਂ ਨੂੰ ਗਵਾ ਦਿੰਦੇ, ਬਾਰ-ਬਾਰ। ਤੇ ਫਿਰ ਜਦੋਂ ਮੌਕੇ ਹੱਥੋਂ ਨਿਕਲ ਜਾਂਦੇ ਆ, ਫਿਰ ਪਿਆਰਿਓ ਪਛਤਾਵੇ ਤੋਂ ਇਲਾਵਾ ਹੱਥ ਪੱਲੇ ਕੁਝ ਨਹੀਂ ਜੇ ਰਹਿੰਦਾ। ਹੁਣ ਸਾਧੂ ਮਿਲਿਆ, ਉਸਨੇ ਤਰਕੀਬ ਦੱਸ ਦਿੱਤੀ ਤੇ ਉਸ ਤਰਕੀਬ ਦੇ ਹਿਸਾਬ ਦੇ ਨਾਲ ਪੁੱਤ, ਛੋਟੇ ਪੁੱਤ ਦਾ ਨਾਮ ਨਾਰਾਇਣ ਰੱਖ ਲਿਆ। ਤੇ ਨਾਲ ਉਹਨੇ ਇਹ ਵੀ ਦੱਸ ਦਿੱਤਾ ਕਿ ਜਦੋਂ ਆਪਣੇ ਪੁੱਤਰ ਨੂੰ ਆਵਾਜ਼ ਮਾਰਨੀ ਹੈ ਤੇ ਚਿੱਤ ਦੇ ਵਿੱਚ ਇਹ ਖਿਆਲ ਰੱਖਣਾ ਹੈ ਕਿ ਮੇਰੀ ਸੁਰਤ, ਮੇਰੀ ਰੂਹ ਦੀ ਆਵਾਜ਼ ਪਰਮਾਤਮਾ ਦੇ ਦਰ ਦੇ ਉੱਪਰ ਕੀਤੀ ਜਾ ਰਹੀ ਹੈ। ਕਿ ਪੁੱਤ ਵਾਲੇ ਪਾਸੇ ਨੂੰ ਵੇਖ ਕੇ ਵੀ ਤੂੰ ਆਪਣੀ ਸੁਰਤ ਨੂੰ, ਟੁੱਟੀ ਹੋਈ ਸੁਰਤ ਨੂੰ ਪਰਮਾਤਮਾ ਦੇ ਨਾਲ ਜੋੜ ਸਕਦਾ।
ਚਲੋ ਉਹਨੇ ਇਦਾਂ ਹੀ ਕੀਤਾ। ਬਚਪਨ ਦੇ ਵਿੱਚ ਆਪਣੇ ਪੁੱਤ ਨੂੰ ਖਿਡਾਉਂਦਾ ਹੈ। ਸੱਚ ਹੈ, ਕਹਿਣ ਲੱਗੇ ਪੁੱਤ ਨੂੰ ਖਿਡਾਉਂਦਿਆਂ ਖਿਡਾਉਂਦਿਆਂ, ਨਾਰਾਇਣ ਕਹਿੰਦਿਆਂ ਕਹਿੰਦਿਆਂ ਕਦੋਂ ਸੁਰਤ ਨਾਰਾਇਣ ਦੇ ਨਾਲ, ਪਰਮਾਤਮਾ ਦੇ ਨਾਲ ਜੁੜ ਗਈ, ਪਤਾ ਹੀ ਨਹੀਂ ਲੱਗਿਆ। ਠੀਕ ਹੈ, ਸਾਡੇ ਵਰਗੇ ਬਹਾਨੇ ਬਹੁਤ ਘੜ ਸਕਦੇ ਆ ਜੀ, ਪਰ ਗੁਰੂ ਸਾਹਿਬ ਕਹਿੰਦੇ ਜਪਣਾ ਤਾਂ ਸ਼ੁਰੂ ਕਰ, ਉਹਦੀ ਯਾਦ ਦੇ ਵਿੱਚ ਜੁੜਨਾ ਤਾਂ ਸ਼ੁਰੂ ਕਰ, ਇੱਕ ਵਾਰ ਤੁਰ ਕੇ ਤਾਂ ਦੇਖ, ਉਹਨੇ ਆਪ ਹੀ ਬਖਸ਼ਿਸ਼ ਕਰ ਦੇਣੀ ਹੈ। ਪਰ ਮੇਰੇ ਵਰਗੇ ਅਵੇਸਲੇ ਬੰਦੇ, ਆਲਸੀ ਬੰਦੇ ਤੁਰਨਾ ਹੀ ਨਹੀਂ ਚਾਹੁੰਦੇ। ਭਾਈ ਗੁਰਦਾਸ ਸਾਹਿਬ ਤਾਂ ਹੀ ਤਾਂ ਕਹਿੰਦੇ ਆ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਇੱਕ ਕਦਮ ਤਾਂ ਪੁੱਟ। ਆਪਣੇ ਗੁਰੂ ਵਾਲੇ, ਆਪਣੇ ਮੁਰਸ਼ਿਦ ਵਾਲੇ ਪਾਸੇ ਨੂੰ ਇੱਕ ਕਦਮ ਪੁੱਟੇਗਾ, ਸੱਚ ਹੈ ਤੇਰਾ ਗੁਰੂ ਤੈਨੂੰ ਹਜ਼ਾਰਾਂ ਕਰੋੜਾਂ ਕਦਮ ਅੱਗੇ ਲੈਣ ਵਾਸਤੇ ਆਏਗਾ। ਸਤਿਗੁਰੂ ਨੇ ਜ਼ਿਕਰ ਕੀਤਾ, ਜਾ ਕੋ ਸਿਮਰ ਅਜਾਮਲ ਉਧਰਿਓ, ਜਿਹਦੇ ਚਰਚੇ ਸੀ ਚਾਰ ਚੁਫੇਰੇ ਕਿ ਅੱਤ ਦਾ ਪਾਪੀ ਹੈ, ਪਰ ਕਹਿੰਦੇ ਉਹਨੇ ਵੀ ਆਪਣੀ ਜ਼ਿੰਦਗੀ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਜਪਿਆ ਤੇ ਜਪਦਿਆਂ ਜਪਦਿਆਂ ਉਹ ਪਵਿੱਤਰ ਹੋ ਗਿਆ। ਗੁਰਬਾਣੀ ਦੇ ਅੰਦਰ ਹੋਰ ਕੋਈ ਤਰੀਕਾ ਨਹੀਂ ਪਵਿੱਤਰਤਾ ਦਾ ਦੱਸਿਆ ਗਿਆ, ਬਸ ਇਹੀ ਤਰੀਕਾ ਹੈ ਕਿ ਰੱਬੀ ਯਾਦ, ਰੱਬੀ ਗੁਣਾਂ ਦੇ ਨਾਲ ਆਪਣੇ ਮਨ ਨੂੰ ਸ਼ਿੰਗਾਰ ਲੈ, ਆਪਣੇ ਮਨ ਨੂੰ ਪਵਿੱਤਰ ਕਰ ਲੈ ਤੇ ਜੀਵਨ ਧਰਮੀ ਹੋ ਨਿਬੜੇਗਾ। ਸੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜਾ ਕੋ ਸਿਮਰ ਅਜਾਮਲ ਉਧਰਿਓ, ਪਾਰ ਉਤਾਰਾ ਹੋ ਗਿਆ, ਪਵਿੱਤਰ ਹੋ ਗਿਆ, ਪੁਨੀਤ ਹੋ ਗਿਆ। ਗਨਕਾ ਹੂੰ ਗਤ ਪਾਈ, ਇਹ ਵੀ ਵੇਸ਼ਵਾ ਸੀ। ਤੇ ਪਿਆਰਿਓ, ਇੱਕ ਦਿਨ ਅਚਾਨਚੱਕ ਕੋਈ ਸਾਧੂ ਪੁਰਸ਼ ਇਹਦੇ ਦਰਵਾਜ਼ੇ ਤੇ ਪਹੁੰਚ ਗਿਆ। ਉਸਨੇ ਇਹਨੂੰ ਤੋਤਾ ਦਿੱਤਾ, ਜੋ ਭਾਈ ਗੁਰਦਾਸ ਸਾਹਿਬ ਜੀ ਨੇ ਵੀ ਆਪਣੀ ਵਾਰ ਦੀ ਪੌੜੀ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਉਧਾਰ ਹੀ ਕਰਨਾ ਸੀ ਨਾ, ਤੇ ਤੋਤਾ ਦਿੱਤਾ। ਤੋਤਾ ਦੇ ਕੇ ਕਹਿੰਦੇ ਕਿ ਤੂੰ ਬਸ ਹੋਰ ਕੁਝ ਨਹੀਂ ਕਰਨਾ, ਇਸ ਤੋਤੇ ਨੂੰ ਜਦੋਂ ਸਮਾਂ ਮਿਲੇ ਉਦੋਂ ਰਾਮ ਰਾਮ ਜਪਾਉਣਾ ਹੈ। ਉੱਥੇ ਭਾਈ ਗੁਰਦਾਸ ਸਾਹਿਬ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ, ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਲ ਪਰੋਤਾ। ਪਾਪ ਹੀ ਪਾਪ ਸੀ ਜਿਹਦੇ ਜੀਵਨ ਦੇ ਅੰਦਰ। ਸਾਧ ਸੰਗ ਅਚਾਨਚੱਕ ਗਨਕਾ ਵਾੜੇ ਆਏ ਖਲੋਤਾ। ਕਹਿਣ ਲੱਗੇ ਇੱਕ ਸਾਧੂ ਅਚਾਨਚੱਕ ਹੀ ਉਹਦੇ ਦਰਵਾਜ਼ੇ ਤੇ ਆ ਖੜਾ ਹੋਇਆ।
ਉਹਦੇ ਪਾਪਾਂ ਨੂੰ ਦੇਖ ਕੇ ਭਲਾ ਕਰਨਾ ਸੀ ਨਾ, ਕਹਿੰਦੇ ਉਹਨੂੰ ਆਪਣੇ ਹੱਥੀਂ ਇੱਕ ਤੋਤਾ ਦੇ ਦਿੱਤਾ ਤੇ ਆਖਿਆ ਕਿ ਤੂੰ ਆਹ ਤਰਕੀਬ ਵਰਤ ਲਈਂ। ਕਹਿਣ ਲੱਗੇ ਉਹ ਤੋਤੇ ਨੂੰ ਰਾਮ ਰਾਮ ਜਪਾਉਂਦੀ ਹੋਈ ਕਦੋਂ ਆਪਣੀ ਸੁਰਤ ਨੂੰ ਰਾਮ ਦੇ ਨਾਲ ਜੋੜ ਲੈਂਦੀ ਹੈ ਪਤਾ ਹੀ ਨਹੀਂ ਲੱਗਿਆ, ਉਹਦਾ ਵੀ ਉਧਾਰ ਹੋ ਗਿਆ। ਇਹ ਦਾਸਤਾਨਾਂ, ਇਹ ਕਹਾਣੀਆਂ ਕਿਉਂ ਗੁਰੂ ਸਾਹਿਬ ਜੀ ਨੇ ਕਿਉਂ ਇਹਨਾਂ ਨਾਵਾਂ ਦਾ ਜ਼ਿਕਰ ਕੀਤਾ? ਇਹ ਸਾਨੂੰ ਸਮਝਾਉਣਾ ਹੈ ਕਿ ਮਨ ਦੀ ਮੈਲ, ਮਨ ਦੀ ਪਵਿੱਤਰਤਾ ਹੋ ਜਾਂਦੀ ਹੈ ਜੇਕਰ ਕੋਈ ਆਪਣੀ ਜ਼ਿੰਦਗੀ ਦੇ ਅੰਦਰ ਉਦਮ ਕਰੇ। ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ ਗਨਕਾ ਹੂੰ ਗਤ ਪਾਈ। ਫਿਰ ਸ਼ਬਦ ਦੇ ਅਗਲੇ ਬੰਦ ਦੇ ਵਿੱਚ ਕਹਿੰਦੇ, ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ। ਪੰਚਾਲੀ ਪੰਜਾਂ ਪਾਂਡਵਾਂ ਦੀ ਇਸਤਰੀ ਜੂਏ ਦੇ ਵਿੱਚ ਹਾਰ ਦਿੱਤਾ, ਉਹਨੂੰ ਬੇਪੱਤ ਕਰਨ ਲੱਗੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਉਹਨੇ ਵੀ ਅੰਦਰੋਂ ਪਰਮੇਸ਼ਰ ਨੂੰ ਧਿਆਇਆ। ਸਭਾ ਦੇ ਵਿੱਚ ਮਾਲਕ ਨੇ ਉਹਦੀ ਵੀ ਪੱਤ ਰੱਖ ਲਈ। ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ, ਤਾਕੋ ਦੂਖ ਹਰਿਓ ਕਰੁਣਾ ਮੈਂ ਆਪਣੀ ਪੈਜ ਵਡਾਈ। ਕਹਿਣ ਲੱਗੇ ਕਰੁਣਾ ਨਿਧਾਨ ਅਕਾਲ ਪੁਰਖ ਪਰਮਾਤਮਾ ਨੇ ਉਹਦਾ ਵੀ ਦੁੱਖ ਦੂਰ ਕਰ ਦਿੱਤਾ, ਉਹਨੂੰ ਵੀ ਹੱਥ ਦੇ ਕੇ ਰੱਖ ਲਿਆ। ਫਿਰ ਅਖੀਰ ਦੇ ਵਿੱਚ ਪਤਾ ਕੀ ਕਹਿੰਦੇ, ਸਾਨੂੰ ਸਮਝਾਉਂਦੇ ਆ, ਜਿਹ ਨਰ ਜਸ ਕਿਰਪਾ ਨਿਧ ਗਾਇਓ, ਜਿਸ ਵੀ ਨਰ ਨੇ, ਮਨੁੱਖ ਨੇ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਪਰਮਾਤਮਾ ਦੇ ਜਸ ਨੂੰ ਗਾਇਆ ਹੈ, ਤਾਕੋ ਭਇਓ ਸਹਾਈ, ਉਹਦੀ ਸਹਾਇਤਾ ਉਸ ਮਾਲਕ ਨੇ ਜ਼ਰੂਰ ਕੀਤੀ ਹੈ, ਕਿਉਂਕਿ ਉਹ ਆਪਣੇ ਭਗਤਾਂ ਦੀ, ਆਪਣੀ ਬੰਦਗੀ ਕਰਨ ਵਾਲਿਆਂ ਦੀ ਬਹੁੜੀ ਜ਼ਰੂਰ ਕਰਦਾ ਹੈ। ਭਗਤਾਂ ਦੀ ਇੱਜ਼ਤ ਪੱਤ ਦਾ ਉਹ ਰਾਖਾ ਹੈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾਕੋ ਭਇਓ ਸਹਾਈ, ਕਹੋ ਨਾਨਕ ਮੈਂ ਇਹੀ ਭਰੋਸੇ ਗਹੀ ਆਨ ਸ਼ਰਨਾਈ। ਬਸ ਇਹਨਾਂ ਗੱਲਾਂ ਨੂੰ ਸੁਣ ਕੇ ਮੇਰਾ ਭਰੋਸਾ ਬਣ ਗਿਆ ਕਿ ਜੇ ਗਨਕਾ ਵਰਗੀਆਂ, ਜੇ ਅਜਾਮਲ ਵਰਗੇ ਅੱਤ ਦੇ ਪਾਪੀਆਂ ਦਾ ਉਧਾਰ ਹੋ ਸਕਦਾ ਤੇ ਮੇਰਾ ਗੁਰੂ ਮੇਰੀ ਬਹੁੜੀ ਕਿਉਂ ਨਹੀਂ ਕਰੇਗਾ।
ਪਰਮਾਤਮਾ ਦਾ ਨਾਮ ਮੇਰੀ ਸਹਾਇਤਾ ਕਿਉਂ ਨਹੀਂ ਕਰੇਗਾ? ਕਹਿੰਦੇ ਬਸ ਇਹੀ ਵਿਸ਼ਵਾਸ ਬਣ ਗਿਆ ਅੰਦਰ ਤੇ ਮਾਲਕ ਦੀ ਸ਼ਰਨ ਦੇ ਵਿੱਚ ਬੈਠ ਗਏ ਆ। ਹੁਣ ਸੱਚ ਹੈ, ਪਰਮਾਤਮਾ ਦੇ ਨਾਮ ਦੇ ਨਾਲ ਸੁਰਤ ਨੂੰ ਜੋੜਿਆ ਤੇ ਜੀਵਨ ਆਨੰਦਿਤ ਹੋ ਨਿਬੜਿਆ। ਇਹ ਗੁਰੂ ਸਾਹਿਬ ਕਹਿੰਦੇ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ਼ਲੋਕ ਦੇ ਵਿੱਚ ਗੱਲ ਕੀਤੀ, ਪਤਿਤ ਪੁਨੀਤ ਅਸੰਖ ਹੋਏ। ਇਹ ਤਾਂ ਚਲੋ ਦੋ ਦਾ ਜ਼ਿਕਰ ਹੋਇਆ ਨਾ, ਕਹਿੰਦੇ ਅਸੰਖਾਂ ਹੀ ਇਦਾਂ ਦੇ ਆ ਜਿਹੜੇ ਮਾਲਕ ਵਾਹਿਗੁਰੂ ਦੇ ਨਾਮ ਉਹਦੇ ਗੁਣਾਂ ਦੇ ਨਾਲ ਪਵਿੱਤਰ ਹੋ ਗਏ। ਹਰ ਚਰਨੀ ਮਨ ਲਾਗ, ਉਹਨਾਂ ਦਾ ਮਨ ਮਾਲਕ ਜੀ ਦੇ ਚਰਨਾਂ ਦੇ ਨਾਲ ਜੁੜ ਗਿਆ। ਫਿਰ ਅਗਲੀ ਪੰਕਤੀ ਦੇ ਵਿੱਚ ਕਹਿੰਦੇ 68 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਬੜੀ ਪਿਆਰੀ ਗੱਲ ਕੀਤੀ ਹੈ। ਲੋਕ ਪਵਿੱਤਰਤਾ ਵਾਸਤੇ ਤੀਰਥਾਂ ਦੇ ਇਸ਼ਨਾਨ ਕਰਨ ਵਾਸਤੇ ਜਾਂਦੇ। 68 ਤੀਰਥਾਂ ਦੀ ਮਹੱਤਤਾ ਬਿਆਨ ਕੀਤੀ ਜਾਂਦੀ, ਪਰ ਗੁਰਬਾਣੀ ਨੇ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਇਨਸਾਨਾਂ ਨੇ ਸੁਰਤ ਕਰਕੇ, ਮਨ ਕਰਕੇ ਮਾਲਕ ਦੀ ਸ਼ਰਨ ਪ੍ਰਾਪਤ ਕਰ ਲਈ, ਉਹਨਾਂ ਨੂੰ 68 ਤੀਰਥਾਂ ਦੇ ਉੱਪਰ ਜਾਣ ਦੀ ਲੋੜ ਕੋਈ ਨਹੀਂ। ਨਾਲੇ ਤਰਕ ਵੀ ਕੀਤਾ ਹੈ ਗੁਰੂ ਸਾਹਿਬ ਨੇ, ਕਹਿੰਦੇ ਪਾਣੀ ਦੇ ਨਹਾਉਣ ਦੇ ਨਾਲ ਸਿਰਫ ਸਰੀਰ ਪਵਿੱਤਰ ਹੋ ਸਕਦਾ, ਸਰੀਰ ਦੀ ਮੈਲ ਲੱਥ ਸਕਦੀ ਹੈ, ਪਰ ਮਨ ਦੀ ਮੈਲ ਤਾਂ ਪਰਮਾਤਮਾ ਦੇ ਨਾਮ ਨੇ ਲਾਹੁਣੀ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਧਨਾਸਰੀ ਰਾਗ ਦੇ ਵਿੱਚ ਜ਼ਿਕਰ ਕੀਤਾ ਹੈ। ਸਤਿਗੁਰੂ ਕਹਿੰਦੇ ਲੋਕ ਤੀਰਥਾਂ ਤੇ ਇਸ਼ਨਾਨ ਕਰਨ ਵਾਸਤੇ ਜਾਂਦੇ ਆ, ਪੁੱਛੀਦਾ ਹੈ ਕਿ ਉੱਥੇ ਕਿਉਂ ਜਾਂਦੇ ਹੋ? ਅੱਗੋਂ ਜਵਾਬ ਮਿਲਦਾ ਹੈ ਕਿ ਉੱਥੇ ਜਾਣ ਨਾਲ ਧਰਮੀ ਬਣ ਜਾਈਦਾ ਹੈ, ਜੀਵਨ ਪਵਿੱਤਰ ਹੋ ਜਾਂਦਾ ਹੈ, ਪਾਪ ਦੂਰ ਹੋ ਜਾਂਦੇ ਆ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਖਿਆ, ਮੈਂ ਵੀ ਤੀਰਥ ਦੇ ਉੱਪਰ ਜਾਣਾ, ਮੈਂ ਵੀ ਇਸ਼ਨਾਨ ਕਰਦਾ, ਪਰ ਮੇਰੇ ਤੀਰਥ ਦੇ ਉੱਪਰ ਜਾਂ ਮੇਰਾ ਤੀਰਥ ਜਿਹੜਾ ਹੈ ਉਹ ਵੱਖਰਾ ਹੈ ਤੇ ਉਸ ਦੇ ਵਿੱਚ ਇਸ਼ਨਾਨ ਕਰਨ ਦਾ ਢੰਗ ਵੀ ਤੁਹਾਡੇ ਨਾਲੋਂ ਵੱਖਰਾ ਹੈ। ਉਹ ਕੀ ਬਿਆਨ ਕੀਤਾ? ਤੀਰਥ ਨਹਾਵਣ ਜਾਉ, ਇਹ ਸਿੱਖ ਵਾਸਤੇ ਹਦਾਇਤ ਹੈ। ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਤੁਸੀਂ ਕਿਸੇ ਨਦੀ ਨੂੰ ਪਵਿੱਤਰ ਮੰਨ ਕੇ ਉਹਦੇ ਤੱਟ ਦੇ ਉੱਪਰ ਇਸ਼ਨਾਨ ਕਰਦੇ ਆ। ਤ੍ਰਿਵੇਣੀ ਸੰਗਮ ਨੂੰ ਬੜੀ ਮਹਾਨਤਾ ਦਿੱਤੀ ਜਾਂਦੀ ਹੈ, ਜਿੱਥੇ ਤਿੰਨ ਨਦੀਆਂ ਦਾ ਸੰਗਮ ਮੰਨਿਆ ਜਾਂਦਾ ਹੈ।
ਪਰ ਸਤਿਗੁਰੂ ਕਹਿੰਦੇ ਆ, ਤੁਹਾਡੇ ਵਾਸਤੇ ਉਹ ਪਵਿੱਤਰ ਹੈ, ਪਰ ਮੇਰੇ ਵਾਸਤੇ ਤੀਰਥ ਕੀ ਹੈ? ਤੀਰਥ ਨਹਾਵਣ ਜਾਉ, ਤੀਰਥ ਨਾਮ ਹੈ। ਨਾਮ ਮੇਰੇ ਵਾਸਤੇ ਤੀਰਥ ਹੈ। ਤੀਰਥ ਸ਼ਬਦ ਵਿਚਾਰ ਆ ਤਰੀਕਾ ਹੈ ਕਿ ਤੁਸੀਂ ਉੱਥੇ ਜਾ ਕੇ ਚੁੱਭੀ ਲਾਉਂਦੇ ਹੋ, ਚੁੱਭੀ ਲਾ ਕੇ ਬਾਹਰ ਆ ਜਾਂਦੇ ਹੋ, ਤਨ ਫਿਰ ਉੱਦਾਂ ਦਾ ਉੱਦਾਂ ਹੀ, ਅਗਲੇ ਦਿਨ ਫਿਰ ਤਨ ਨੇ ਮੈਲਾ ਹੋ ਜਾਣਾ। ਸਤਿਗੁਰੂ ਕਹਿੰਦੇ ਮੈਂ ਜਿਹੜੀ ਜੁਗਤ ਵਰਤਦਾ ਉਹ ਜੁਗਤ ਹੈ ਤੀਰਥ ਸ਼ਬਦ ਵਿਚਾਰ। ਸ਼ਬਦ ਦੀ ਵਿਚਾਰ ਕਰਦਾ, ਗੁਰੂ ਦੇ ਗਿਆਨ ਦੀ ਵਿਚਾਰ ਕਰਦਾ, ਰੱਬੀ ਗੁਣਾਂ ਦੇ ਨਾਲ ਆਪਣੇ ਮਨ ਨੂੰ ਸ਼ਿੰਗਾਰਦਾ ਹਾਂ। ਅੰਤਰ ਗਿਆਨ ਹੈ। ਕਹਿਣ ਲੱਗੇ ਜਦੋਂ ਮੈਂ ਇਸ ਤੀਰਥ ਦੇ ਉੱਪਰ ਟਿਕਦਾ, ਮੇਰਾ ਅੰਦਰ ਗਿਆਨ ਦੇ ਨਾਲ, ਰੋਸ਼ਨੀ ਦੇ ਨਾਲ ਭਰ ਜਾਂਦਾ ਹੈ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗਿਆਨ ਦੇ ਨਾਲ, ਰੋਸ਼ਨੀ ਦੇ ਨਾਲ ਅੰਦਰ ਭਰ ਜਾਂਦਾ ਹੈ ਤੇ ਜੀਵਨ ਦੇ ਵਿੱਚ ਹੁਲਾਰਾ ਮਿਲਦਾ ਹੈ, ਸਭ ਕੁਝ ਸਪਸ਼ਟ ਹੋ ਜਾਂਦਾ ਹੈ। ਸੋ ਸਾਹਿਬ ਜੀ ਕਹਿੰਦੇ 860 ਤੀਰਥ ਨਾਮ ਪ੍ਰਭ। ਸਿੱਖ ਵਾਸਤੇ ਜਿਹਨੇ ਆਪਣੀ ਜ਼ਿੰਦਗੀ ਦੇ ਅੰਦਰ ਰੱਬ ਦੇ ਨਾਲ ਸੁਰਤ ਨੂੰ ਜੋੜ ਲਿਆ, ਉਹਦੇ ਵਾਸਤੇ 68 ਤੀਰਥਾਂ ਦਾ ਇਸ਼ਨਾਨ ਮੰਨ ਲਓ ਇਹ ਹੈ ਕਿ ਉਹਨੇ ਆਪਣੀ ਸੁਰਤ ਨੂੰ ਨਾਮ ਦੇ ਨਾਲ ਜੋੜ ਲਿਆ ਤੇ ਨਿਤ ਰੱਬੀ ਨਾਮ ਰੂਪੀ ਸਰੋਵਰ ਦੇ ਵਿੱਚ ਇਸ਼ਨਾਨ ਕਰਦਾ ਹੈ। 68 ਤੀਰਥ ਨਾਮ ਪ੍ਰਭ ਜਿਸ ਮਸਤਕ ਭਾਗ। ਕਹਿਣ ਲੱਗੇ ਜਿਹਦੇ ਉੱਪਰ ਮਾਲਕ ਦੀ ਬਖਸ਼ਿਸ਼ ਹੋ ਗਈ, ਰਹਿਮਤ ਹੋ ਗਈ, ਉਹਨੂੰ ਇਸ ਤੀਰਥ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਪਿਆਰਿਓ, ਉਸ ਤੀਰਥ ਦੇ ਉੱਪਰ ਇਸ਼ਨਾਨ ਕਰਕੇ ਹਮੇਸ਼ਾ ਆਪਣੇ ਜੀਵਨ ਨੂੰ ਸਫਲ ਪਵਿੱਤਰ ਕਰਕੇ ਰੱਖਦੇ। ਆਪਾਂ ਰੋਜ਼ ਪੜ੍ਹਦੇ ਹਾਂ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਫੈਸਲਾ, ਜਿੱਥੇ ਸਾਹਿਬ ਜੀ ਕਹਿੰਦੇ ਕਿ ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਰ ਸੇ ਪੂਰੇ ਗੁਰ ਤੇ ਜਾਣੀ। ਅੱਗੇ ਕੀ ਕਿਹਾ? ਸੁਣਤੇ ਪੁਨੀਤ ਕਹਤੇ ਪਵਿੱਤ। ਸੁਣਨ ਵਾਲੇ ਪੁਨੀਤ ਹੋ ਗਏ, ਕਹਿਣ ਵਾਲੇ ਪਵਿੱਤਰ ਹੋ ਗਏ। ਸਤਿਗੁਰ ਰਹਾ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਗੁਰੂ ਦੇ ਚਰਨਾਂ ਦੇ ਨਾਲ ਮਨ ਜੁੜ ਗਿਆ, ਸਿੱਖਿਆ ਦੇ ਨਾਲ, ਉਹ ਸ਼ਬਦ ਦੀ ਵਿਚਾਰ ਦੇ ਨਾਲ ਮਨ ਜੁੜ ਗਿਆ। ਤੇ ਕਹਿਣ ਲੱਗੇ ਫਿਰ ਮਨ ਦੇ ਵਿੱਚ ਆਨੰਦ ਰੂਪੀ ਵਾਜੇ ਵੱਜਣ ਲੱਗ ਪੈਂਦੇ ਆ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ।
ਇਸ ਸ਼ਲੋਕ ਦੇ ਅੰਦਰ ਸਤਿਗੁਰੂ ਨੇ ਸਮਝਾਉਣਾ ਕੀਤਾ ਹੈ, ਪਤਿਤ ਪੁਨੀਤ ਅਸੰਖ ਹੋਹਿ ਹਰ ਚਰਨੀ ਮਨ ਲਾਗ, 68 ਤੀਰਥ ਨਾਮ ਪ੍ਰਭ ਨਾਨਕ ਜਿਸ ਮਸਤਕ ਭਾਗ। ਗੁਰੂ ਸਾਹਿਬ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ, ਇਕਾਗਰਤਾ ਬਖਸ਼ੋ।